ਪ੍ਰੀਤ ਲੱਗਿਆ ਪੱਟਣ। ਹੂੰ ਚੱਕੀ ਜਾਓ ਗੈਲ ਦੀ ਗੱਲ ਜਿਹੜੀ ਦਿਖਦੀ ਕੋਈ। ਜੀ ਸਤਿ ਸ੍ਰੀ ਅਕਾਲ ਜੀ, ਪਹੁੰਚੇ ਵੇ ਖੇਤ ਚ। ਭੋਲੂ ਬਾਈ ਇੱਧਰ ਟੈਨਸ਼ਨ ਲਈ ਖੜਾ।
ਨਾ ਟੈਨਸ਼ਨ ਕਾਹਦੀ ਆ, ਮੈਨੂੰ ਕਾਹਦੀ ਟੈਨਸ਼ਨ?
ਉਹ ਭਰ ਜੂਗੇ ਖੱਡੇ, ਤੈਨੂੰ ਕਿਹਾ ਕਰਾ ਦਾਂਗੇ ਜਿੱਕਣਾ ਜਿੱਤੇ ਕਹੂੰਗਾ ਉਹੀ ਕੰਮ ਹੋ ਜੂਗਾ ਯਾਰ।
ਨਾ ਨਾ ਤਾਂ ਚੱਲ ਦੇਖੂਗੇ ਆ ਉਹਨਾਂ ਇੱਕ ਨਹੀਂ ਭਰ ਦੇਣੇ ਤਵੀਆਂ ਨਾਲ ਸੁਹਾਗਾ ਮਾਰ ਕੇ।
ਜਿੱਕਣਾ ਲੋਟ ਆ ਹੈ ਭਰ ਤੋਕਣ ਵੀ ਜਾਣੇ, ਫਿਰ ਜੜ ਤੇਰੇ ਸਿਆੜ ਨਹੀਂ ਨਾ ਨਿਕਲਣੇ। ਜੇ ਗੰਨਾ ਨਾ ਬੀਜਣਾ ਹੁੰਦਾ ਫੇਰ ਠੀਕ ਤਾਂ, ਫੇਰ ਤਾਂ ਇੱਕਣੀ ਆਪਣੇ ਚੁੱਪ ਕਰਕੇ ਭਰ ਦਿੰਦਾ, ਮੱਕੀ ਬੀਜ ਦੇਣੀ ਦੀ ਉੱਪਰੇ ਛੱਟਾ ਦੇ ਕੇ।
ਫਿਰ ਤੇ ਹਾਂ ਮੱਕੀ ਬਹਿਣਾ ਨੇ ਨਹੀਂ ਛੱਡਣੀ ਇੱਥੇ।
ਨਹੀਂ ਦੂਈ ਥੋੜਾ ਕੋਈ ਕਹਿੰਦੀ ਚਾਰੇ ਵਾਲੀ।
ਚਾਰਾ ਉਹਨਾਂ ਨੇ ਖਾਣਾ ਨਹੀਂ।
ਨਹੀਂ ਨਹੀਂ ਚਾਰੇ ਵਾਲੀ ਮੱਕੀ ਨਹੀਂ ਖਾਂਦੀਆਂ ਉਹ।
ਖਾਂਦੀਆਂ ਜਵੀ ਜਵੀ ਜੂਵੀ ਸਭ ਕੁਝ ਖਾਂਦੀ।
ਉਹ ਨਹੀਂ ਬੋਲੋ ਬਾਈ, ਚਾਰੇ ਵਾਲੀ ਨਹੀਂ ਖਾਂਦੀ ਇੰਨੀਆਂ। ਜਿਹੜੀ ਕੁੱਕੜੀ ਵਾਲੀ ਮੱਕੀ ਆ ਉਹਨੂੰ ਬਹੁਤ ਪੈਂਦੀਆਂ ਕੁੱਕੜੀ ਨੂੰ, ਚਾਰੇ ਵਾਲੀ ਨੂੰ ਘੱਟ ਪੈਂਦੀਆਂ ਹਲੇ।
ਹਾਂ
ਹੁਣ ਆਏ ਤਾਂ ਬੀਜਣੀ ਓ ਆ ਸਭ ਨੇ ਹੈ
ਖਾਂਦੀ ਉਹ ਐ ਤਾਂ ਚਾਰੇ ਵਾਲੀ ਨੂੰ ਵੀ ਖਾਂਦੀ ਆ ਸਾਲੀਆਂ।
ਨਾ, ਅਸੀਂ ਬੀਜਣੀ ਉਹ ਦੇਖੀ ਜਾਊ ਕਿਆ ਹੋਊ।
ਤੇਰੇ ਕੋਲ ਤਾਂ ਇੱਥੇ ਹੈਗੇ ਬੈਠੇ
ਲਾ ਇਹਨਾਂ ਦੇ ਕੋਲ ਬਹਿਣ ਇੱਥੇ ਬਰਸੀਨ ਖਾ ਜਾਂਦੀ ਹੈ ਖੜੀ। ਇਹ ਤਾਂ ਡਰਦੇ ਆਪ ਨਹੀਂ ਬਾਹਰ ਨਿਕਲਦੇ ਵੀ ਕਿਤੇ ਸਾਂਭਰ ਨਾ ਹੋਵੇ ਗੈਲ।
ਸਾਲੀਆਂ ਨੇ ਛਟੀਆਂ ਵੀ ਤੋੜਦੀਆਂ ਸਾਲੀਆਂ, ਹੋਰ ਤਾਂ ਕੋਈ
ਛਟੀਆਂ ਤਾਂ ਤੋੜਦੀਆਂ।
ਛਟੀਆਂ ਨਹੀਂ ਛੱਡਦੀਆਂ, ਕਿਆ ਕਰ।
ਚੱਲ ਆਏ ਆ ਖਾਸੀਆਂ ਇੱਧਰ ਹੁਣ ਛੱਟੀ ਤੇਰੇ ਸਾਹਮਣੇ ਕਿੰਨੀ ਲੱਗਦੀ ਆ। ਹੁਣ ਫੋਰਮੈਨ ਨੇ ਲਾਲ ਲੱਗਿਆ ਵਾ ਦੋ ਕਿੱਲੇ ਡੇਢ,
ਹਾਂ ਉਰੇ ਆ ਕੇ ਦੂਰ ਆ ਕੇ ਖਾਂਦੀਆਂ।
ਦੂਰ ਵਾਲਾ ਵਧੀਆ ਲੱਗਦੇ ਉਹਨਾਂ ਨੂੰ।
ਹੂੰ
ਇੱਧਰ ਅਜੇ ਛੁੱਟੀ ਕਰੀ ਬੈਠੇ, ਦੇਖ ਲੈ ਰਾਸ਼ਨ ਪੱਕ ਰਿਹਾ। ਅੱਜ ਜਾਣਾ ਕਿਤੇ ਇਹਨਾਂ ਨੇ ਦੱਸਦਾ ਹੈ ਨਹੀਂ ਹਾਂ ਕਿੱਥੇ ਜਾਣਾ ਲੰਬੜਦਾਰ। ਚੱਲ ਕੋਈ ਨਹੀਂ, ਟੋਕਾ ਰਹਿ ਗਿਆ ਕਰਨੇ ਨੂੰ ਹੁਣ
ਟੋਕਾ ਕਰਨਾ ਉਹਨਾਂ ਨੇ ਬਸ।
ਆ ਜਾਣਾ। ਚੱਲ ਕੋਈ ਨਹੀਂ। ਹੂੰ ਜਾਂਦਾ ਫਿਰ
ਇਹ ਤਾਂ ਚਾਹੀਦਾ ਹੀ ਤਾਂ ਜੀ।
ਉਹੀ ਲਿਆਂਦਾ ਜਿਹੜਾ ਫੂਕ ਹੋਇਆ,
ਉਹੀ ਆ, ਦੇਖ ਲਿਆ।
ਸੇਮ ਉਹੀ।
ਬਸ ਲੈਮੀਨੇਸ਼ਨ ਕਰਾ ਹੋਣੀ ਹੁਣ ਇਹਨੂੰ, ਹੈ ਨਾ ਜੀ?
ਹੂੰ ਸੇਮ ਉਹੀ ਆ।
ਹੂੰ।
ਉਰੇ ਥੋੜਾ ਮਹਿੰਗਾ ਮਿਲਦਾ, ਆਨਲਾਈਨ ਸਸਤਾ ਹੈ।
ਹਾਂਜੀ, ਔਨਲਾਈਨ ਪੰਦਰਾਂ ਸੌ, ਪਤਾ ਨਹੀਂ ਸਾਢੇ ਚੌਦਾਂ ਸੌ ਰੁਪਏ ਦਾ ਤਾਂ।
ਹੂੰ
ਫਿਰ ਉਰੇ ਤਾਂ ਫਰਕ ਤਾਂ ਹੋਣਾ ਹੀ ਇੰਨਾ ਕੁ ਜੀ।
ਹੁਣ ਨੰਬਰ ਨੰਬਰ ਕਿਹੜਾ ਚੇਂਜ ਕਰੂੰਗਾ,
ਨੰਬਰ ਕਿੱਕਣਾ ਜੀ? ਆਏ ਨਹੀਂ ਨੰਬਰ ਤਾਂ ਆਉਣੇ ਓ ਨਹੀਂ ਹੁਣ।
ਨੰਬਰ ਤਾਂ ਹੋਣੇ ਨਹੀਂ।
ਹਾਂ।
ਉਹੀ ਤਾਂ ਮੈਂ ਤੈਨੂੰ ਪੁੱਛਦਾ ਵੀ ਕਿੱਕਣਾ ਹੋਊਗੇ ਹੁਣ।
ਨੰਬਰ ਤਾਂ ਬੜੇ ਫੋਨ 'ਚ ਉਹ ਭੇਜ ਵੀ ਨਹੀਂ, ਬੜੇ ਫੋਨ 'ਚ ਹੈਗੇ ਸਾਰੇ ਉਹ।
ਹੂੰ, ਬਹੁਤ ਹੈਗੇ ਆ, ਬਹੁਤ ਹੈ ਵੀ ਨਹੀਂ। ਚੱਲ ਉਹ ਪੈ ਜੂਗੇ ਇਹ 'ਚ, ਸਿਮ ਹੀ ਪਾ ਲਈ ਹੈ ਨਾ, ਸਿਮ ਵਿੱਚ ਪਾ ਲਈ ਇਹ,
ਚਲੋ। ਹਾਂਜੀ। ਹਾਂਜੀ।
ਫੇਰ ਉਹ ਕਰ ਦੂੰਗੇ ਡਾਟਾ ਟ੍ਰਾਂਸਫਰ।
ਹਾਂਜੀ।
ਪਰ ਫਿਰ ਐ ਨਾ ਹੋਵੇ ਕਿਤੇ ਉਹਦੇ 'ਚ ਹੁਣ ਚੱਲਦਾ ਸਾਰਾ ਕੁਛ ਏਟੀਐਮ ਪੇਟੀਐਮ ਵਗੈਰਾ ਗੂਗਲ ਪੇ,
ਇਹ ਵੀ ਆ।
ਹੁਣ ਤਾਂ ਕੋਈ ਚੱਕਰ ਨਹੀਂ ਹਨਾ।
ਉਹ ਤਾਂ ਚੀਜ਼ਾਂ ਤਾਂ ਬੰਦ ਨਹੀਂ ਹੋਣੀਆਂ ਇਹ।
ਚੱਲ ਦੇਖਦੇ ਆ ਪਾ ਕੇ ਸਿਮ ਉਹਦੇ 'ਚ ਇੱਕ ਇਹ ਇੱਕ ਸਿਮ 'ਚ ਕਿਹੜੇ ਆਉਣੇ ਨੰਬਰ ਉਧਰ ਤੇ
ਹੂੰ। ਮੇਰੇ ਪਹਿਲਾਂ ਮੇਰੇ ਵਾਲਾ ਸਿਮ ਪਾ ਕੇ ਦੇਖ ਲੈਂਦੇ ਆ, ਹੋਰ ਕੋਈ ਉਹ ਨਹੀਂ ਪਾਉਣੇ ਪਹਿਲਾਂ।
ਨਾ, ਉਧਰ ਤੇ ਆਉਣੇ ਨਹੀਂ ਨਾ ਹੈਗੇ,
ਹੂੰ। ਹੁਣ ਤਾਂ ਚੱਲਦਾ ਹੋਣਾ ਐਨ ਵਧੀਆ ਤਾਂ।
ਉਹ 'ਚ ਨੰਬਰ ਜ਼ਿਆਦਾ ਏ।
ਇਹ ਵੀ ਹੈ ਜੀ।
ਚੱਲ ਨਹੀਂ ਬਿਨਾਂ ਨੰਬਰਾਂ ਦੇ ਠੀਕ ਹੈ,
ਪਤਾ ਨਹੀਂ ਲੱਗਿਆ ਕਰਨਾ ਕਿਹਦਾ ਆ ਗਿਆ।
ਵਿੱਚੋਂ ਕੱਢ ਕੇ ਮਿਲਾ ਲੇ ਕਰੂੰਗੇ। ਹਾਂ ਅੱਗੇ ਤਾਂ ਨਹੀਂ ਪਤਾ ਲੱਗੇਗਾ ਨਾ
ਨਾਮ ਨਹੀਂ ਨਾ ਲਿਖਿਆ ਹੋਇਆ ਹੋਣਾ।
ਹੁਣ ਇੰਨੇ ਨੰਬਰ ਕਿੱਥੇ ਸੇਵ ਹੋਣੇ ਆ। ਸਾਢੇ ਚਾਰ ਪੰਜ ਸੌ ਨੰਬਰ ਆਉਣਾ।
ਦੋ ਤਿੰਨ ਘੰਟੇ ਦਾ ਕੰਮ ਆ ਜੇ ਕਰਨੇ ਆ।
ਅੱਲਾ ਬੈਠੇ ਹੀ ਆ ਵਿਹਲਾ।
ਹਾਂ,
ਦੋ ਘੰਟੇ ਚਾਰ ਘੰਟੇ ਲਾ ਦੇ
ਚਾਰ ਘੰਟੇ ਚ ਵੀ ਨਹੀਂ ਹੋਣੇ ਤੇ
ਨਹੀਂ, ਇੰਨੇ ਕੁ ਟਾਈਮ 'ਚ ਤਾਂ ਹੋ ਜਾਣੇ ਜੀ।
ਬਹੁਤ ਟਾਈਮ ਲੱਗਦਾ ਹੈ।
ਤੇ ਤੈਨੂੰ ਸੌ ਰੁਪਇਆ ਨਾ ਹੁੰਦਾ ਦੇ ਦੂੰਗੇ।
ਠੀਕ ਹੈ ਜੀ।
ਸੌ ਰੁਪਏ ਰਿਸ਼ਵਤ ਹੈ,
ਹਾਂ ਬਾਬੇ ਰਿਸ਼ਵਤ ਦਿੰਦੇ ਨੰਬਰ ਸੇਵ ਕਰਾਉਣ ਲਈ ਵੀ।
ਉਹ ਤੂੰ ਇੰਨੇ ਇੰਨੇ ਸੌ ਨੰਬਰ ਵੀ ਤਾਂ ਕਰਨਾ।
ਸੌ ਕਦੇ ਜ਼ਿਆਦਾ ਨੰਬਰ। ਚੱਲ ਦੇਖਦੇ ਆ
ਹੂੰ। ਚੱਲੀ ਜਾਣਾ ਹਾਂ ਇਹ ਤਾਂ।
ਜਿੰਨੇ ਇਹ ਚ ਹੈਗੇ ਆ।
ਹੂੰ।
ਇੱਕ ਚੀਜ਼ ਹੋ ਸਕਦੀ ਹੈ, ਤੇਰੇ ਵਾਲੇ ਚ ਦੋ ਹੀ ਸਿਮ ਪੈ ਕੇ ਮੇਰੇ ਵਾਲੀ ਜੀਮੇਲ ਚਲਾ ਕੇ ਉਹਦੇ ਚ ਫੇਰ ਉਧਰ ਟ੍ਰਾਂਸਫਰ ਕਰ।
ਹੂੰ।
ਮੇਰੇ ਵਾਲਾ ਵਰਤ ਲਓ
ਆ ਬਾਪੂ ਵਾਲਾ ਵਰਤ ਲਾ ਕਹਿੰਦਾ
ਹੂੰ।
ਸਿਮ।
ਹੈ ਬਾਪੂ ਜੀ, ਫਿਰ ਕਿੱਕਣਾ ਮਿਲੇ ਸਿਮ ਹੁਣ?
ਸਿਮ, ਫੇਰ ਰਿਪੋਰਟ ਲਿਖਾਈ ਤੇ ਮਿਲ ਤਾਂ ਦਿੱਤੇ ਉਹਨਾਂ ਨੇ।
ਅੱਛਾ।
ਕੱਲ ਤਾਂ ਚੱਲਦਾ, ਅੱਜ ਵੀ ਤਾਂ ਚੱਲਦਾ, ਬਾਅਦ ਚ ਚੱਲ ਪਿਆ ਫਿਰ।
ਅੱਛਾ ਜੀ।
ਫੇਰ ਰਿਪੋਰਟ ਲਿਖਾ ਕੇ ਫੇਰ ਉਹਨੇ ਸਿਮ
ਚਲੋ ਮਿਲ ਗਏ ਹੀ ਆ।
ਨਾ ਫਿਰ ਉਹ ਸਿਮ ਇਹ ਉਹ ਸਿਮ ਮਾ ਹੁਣ ਉਹ ਜਿਹੜੇ ਤੇਰੇ ਉਹ ਖਤਮ ਹੋ ਗਏ ਸਾਰੇ ਨੰਬਰ ਇਸ ਮੈਂ ਦੁਬਾਰਾ ਹੋਣਗੇ ਹੈਂ।
ਹੈਂ।
ਹਾਂਜੀ।
ਹਾਂ ਨੰਬਰ ਸਾਰੇ ਖਤਮ ਹੋ ਗਏ,
ਸਾਰੇ ਨੰਬਰ ਗਏ, ਦੁਬਾਰਾ ਪੈਣਗੇ ਹੁਣ ਸਾਰੇ ਨੰਬਰ।
ਉਹ ਰਹਿ ਗਿਆ ਬੈਲ ਡਾਟਾ ਤਾਂ ਰਹਿ ਜੇ ਕਰਦਾ ਵੀ ਜਿਹੜਾ ਜਿੰਨੇ ਦਿਨ ਦੀ ਵੈਲਿਡਿਟੀ ਹੁੰਦੀ ਆ।
ਤੇ ਹੁਣ ਨੰਬਰਾਂ ਦਾ
ਨੰਬਰਾਂ ਦਾ ਦੇਖਦੇ।
ਨੰਬਰਾਂ ਦਾ ਬਸ ਇਹਦੇ ਵਿੱਚ ਹੈਗੇ ਨੰਬਰ, ਜੇ ਮਿਲਾਉਣਾ ਕੋਈ ਬੜੇ ਚ ਉਹ ਚੋਂ ਇੱਧਰ ਕੱਢ ਹੋ ਜੇ ਕਰੂ।
ਮਲਕੀਤ ਸਿੰਘ ਵਾਲੇ ਤੇਰੇ ਇਕੱਠੇ ਹੀ ਹੁੰਦੇ ਉਹ ਨੰਬਰ ਤਾਂ ਸਾਰੇ।
ਐਂ ਥੋੜੀ ਬਾਬਾ ਜੀ ਇਕੱਠੇ ਹੋਣਗੇ।
ਕਿਆ ਉਹਦੇ ਗੱਲ ਮੇਰਾ ਕਿਆ ਤਾਲੁਕਾ ਦਾ ਨੰਬਰ ਆਂਦਾ, ਹੁਣ ਤੇਰਾ ਨੰਬਰ ਉਹਦੇ ਕੋਲ ਹੈਗਾ, ਤਰਨੀ ਦਾ ਉਹਦੇ ਕੋਲ ਹੈਗਾ, ਇਹ ਕਿਆ ਚੱਕਰ ਹੁੰਦਾ।
ਹਾਂ।
ਨਹੀਂ, ਜਿਹੜੇ ਬਾਹਰ ਤੇ ਆਉਂਦੇ ਆ
ਉਹ ਤਾਂ ਚੱਲ ਕੋਈ ਨਹੀਂ ਹੋਏਗਾ, ਉਹ ਗੱਲ ਕਰਦਾ ਮੈਂ, ਉਹਦੇ ਗੱਲ ਤਾਂ ਕੋਈ ਤਾਲੁਕਾਤ ਨਹੀਂਗਾ।
ਹੂੰ।
ਜਾਂ ਫੇਰ ਆ ਜਾਣਾ, ਫੇਰ ਤਾਂ ਸੈੱਟ ਹੋਊਗੀ ਗੁਰੂ ਜੀ ਕਿਸੇ ਦਾ ਆ ਜਾਵੇ।
ਹੌਲੀ ਹੌਲੀ ਵੀ ਹੋਣੇ ਆ ਫਿਰ ਤਾਂ। ਉਦੋਂ ਸਾਲ ਤੇ ਵੱਧ ਕੰਮ ਟਾਈਮ ਵੀ ਲੱਗ ਜਾਣਾ ਜਿਹੜੇ ਜਿੰਨੇ ਨੰਬਰ ਆ।
ਸਾਰਿਆਂ ਦੀ ਫੋਨ ਥੋੜ੍ਹਾ ਆਉਂਦੇ ਹੁੰਦੇ ਆ।
ਇਹ ਤਾਂ ਵੀ ਜੇ ਸਾਰੇ ਸੇਵ ਕਰਨੇ ਆ।
ਹੁਣ ਹੈਡ ਹੁੱਡ ਫੋਨ ਦੇ ਲਾ ਕੁਝ ਨਹੀਂ ਦਿੰਦੇ ਗੱਲ, ਚਾਰਜਰ ਇੱਕ ਬਸ।
ਚਾਰਜਰ ਤਾਂ ਹੋਣਾ। ਬਸ।
ਕਬੇਲਾ ਅੱਗੇ ਤੇਰਾ ਹੈੱਡਫੋਨ ਹੋਵੇ ਕਰਦੇ ਤੇ।
ਹੂੰ, ਅੱਗੇ ਤਾਰ ਵਾਲੇ ਹੈੱਡਫੋਨ, ਚਾਰਜਰ, ਹੁਣ ਤਾਂ ਚਾਰਜਰ ਵੀ ਹਟਣ ਲੱਗ ਗਏ।
ਹਾਂ, ਐਪਲ ਦਾ ਤਾਂ ਕੁਝ ਵੀ ਨਹੀਂ ਦਿੰਦਾ, ਡਾਟਾ ਕੇਬਲ ਦੇ ਦਿੰਦਾ, ਦੇਖ ਲੈ ਸਕੀਮੀ।
ਐਪਲ ਕੱਲਾ ਫੋਨ ਦਿੰਦਾ, ਡਾਟਾ ਕੇਬਲ ਹੈ। ਹਾਂ, ਸੈਮਸੰਗ ਵੀ ਡਾਟਾ ਕੇਬਲ ਦੇਣ ਲੱਗ ਗਿਆ ਮਹਿੰਗਿਆਂ 'ਚ ਕੱਲੀ।
ਅੱਛਾ, ਨਾਲ ਸੋਹਣਾ ਬਹਾਨਾ ਭਾਲਿਆ ਇਹਨਾਂ ਨੇ।
ਹੂੰ, ਇਕੋ ਫਰੈਂਡਲੀ ਦਾ ਹੈ
ਇਹਦੀ ਜਗ੍ਹਾ ਇਕੋ ਫਰੈਂਡਲੀ ਕਾ ਚਾਰਜ ਕਿੱਕਣਾ ਕਰੂੰਗਾ ਸਾਲਾ ਇਕੋ ਫਰੈਂਡਲੀ ਦੇ ਹੋਏ ਆ।
ਕਿ ਚਾਰਜਰ ਬਾਅਦ ਚ ਮੁੱਲ ਲਓ ਆਪਣਾ ਉਹੀ।
ਆਓ ਫਿਰ ਇਕੋ ਫਰੈਂਡਲੀ ਤਾਂ ਮਨੀ ਜੇ ਬਿਨਾਂ ਚਾਰਜਰ ਤੇ ਚਾਰਜਰ ਹੋ ਜਵੇ, ਚਾਰਜ ਤਾਂ ਕਰਨਾ ਹੀ ਆ।
ਹਾਂ,
ਲੈ ਇਹਨੂੰ ਕੀ ਕਰੂਗਾ?
ਇਹਨੂੰ ਹੁਣ ਸ਼ੋਅ ਪੀਸ ਚ ਰੱਖਾਂਗੇ ਇਹਨੂੰ ਚੱਬੇ ਲੈ।
ਇਹ ਰੱਖ ਲੈਣਾ ਜੀ। ਇਹਦਾ ਫਾਇਦਾ ਐ ਆ ਬਾਪੂ, ਇਹ ਖਾਸੇ ਦਿਨ ਕੱਢ ਦਿੰਦਾ ਚਾਰਜ ਹੋਏ ਤੇ, ਹੈਨਾ?
ਬਹੁਤ ਦਿਨ ਕੱਢ ਦਿੰਦੇ ਤਾਂ, ਅੱਠ ਅੱਠ ਦਸ ਦਸ ਦਿਨ ਕੱਢ ਦਿੰਦਾ ਸੀ।
ਹਾਂਜੀ
ਹੇਮਕੁੰਟ ਸਾਹਿਬ ਸਾਰਾ ਸੀਜ਼ਨ ਕਰ ਉੱਥੇ ਮੈਂ ਤਾਂ ਸਾਰਾ ਦਿਨ ਲਾਇਆ, ਜਿਹੜੇ ਛੇ ਸੱਤ ਦਿਨ ਲਾਏ।
ਹਾਂਜੀ, ਇੱਕ ਵਾਰ ਵੇਲੇ ਤੇ ਚਾਰਜ ਕਰ ਲਈਏ ਬਸ, ਇਹੀ ਫਾਇਦਾ ਇਹਦਾ,
ਹੂੰ ਹੁਣ ਵੀ ਆਦਾ ਸੱਤ ਦਿਨ ਵੀਹ ਘੰਟੇ ਦਾਦਾ ਨਾਲੇ ਦੋ ਡੰਡੇ ਰਹਿੰਦੇ ਆ,
ਇਹੀ ਹੈ ਜੀ।
ਵੀ ਸੱਤ ਦਿਨ ਬੈਟਰੀ ਹੋਰ ਚੱਲ ਜੂ।
ਹੂੰ, ਇਹਨਾਂ ਦਾ ਇਹ ਬਹੁਤ ਫਾਇਦਾ ਜੀ। ਮੇਰੇ ਕੋਲ ਵੀ ਤਾਂ ਹੈਗਾ ਤੇ ਜਿਹੜਾ ਉਹ ਇੰਨਾ ਟਾਈਮ ਕੱਢ ਦਿੰਦਾ ਤਾ, ਉਹ ਮੇਰਾ ਖਰਾਬ ਹੋ ਗਿਆ ਤਾ।
ਉਹ ਕਿੱਥੇ ਗਿਆ ਤੇਰਾ?
ਮੈਂ ਸਕੂਲ ਨੂੰ ਲੈ ਕੇ ਨਹੀਂ ਜਾਇਆ ਕਰਦਾ ਟਿਊਸ਼ਨ ਨੂੰ, ਉਹ ਜਦ ਸਬਜ਼ੀ ਡੁੱਲ ਗਈ ਦੀ ਵਿੱਚ,
ਹੂੰ ਬਟਨ ਤਾਂ ਸਾਰੇ ਖਾ ਗਿਆ ਤਾ ਉਹਦੇ ਤੂੰ।
ਸਬਜ਼ੀ ਡੁੱਲਣੇ ਕਰਕੇ ਉਹ ਖਰਾਬ ਹੋ ਗਿਆ ਤਾ।
ਜਦ ਐ ਭਗਾ ਭਗਾ ਕੇ ਉਹਨੂੰ ਕੈਚ ਕਰੇ ਕਰਦਾ ਤਾ ਉਹ।
ਹਾਂ ਹਾਂਜੀ
ਚੱਲ ਰੋਟੀ ਖਾਈ ਚੱਲੀਏ ਹੁਣ।
ਹਾਂਜੀ।
अभी कुछ नहीं सुनेगा इसको, अभी जरा इसको
ਲੱਗ ਗਿਆ, ਦੇਖਦੇ ਆ ਕਿਆ ਬਣਦਾ।
आ गया उधर भी।
ਦੂਆ ਵੀ ਆ ਗਿਆ ਉਧਰ। ਪ੍ਰੀਤ ਆ ਰਿਹਾ, ਪ੍ਰੀਤ ਹੋ ਜੋ ਗੈਲ ਦੀ ਗੱਲ ਜੜਾਂ ਪੱਟਣ ਨੂੰ। ਹਾਂ, ਵਾਹੂੰਗਾ ਪੈਣਾ ਹੈ ਨਾ। ਠੀਕ ਆ, ਫੇ ਬਹੁਤਾ ਡੂੰਘੇ ਚ ਨਹੀਂ ਕਰਦਾ ਟਾਇਰ। ਹੂੰ ਹੂੰ ਜ਼ਿਆਦਾ ਟੇਢਾ ਹੋ ਜਾਂਦਾ।
ਫਿਰ ਟੋਏ ਨੇ ਵੱਜਦਾ ਜਾਈ ਜਾਂਦਾ ਜੀ, ਟੋਏ ਬੜੇ ਆ ਜੀ ਵਿੱਚ ਵਿੱਚ।
ਹੂੰ ਹੂੰ ਥੋੜਾ ਨੇੜੇ ਰੱਖ। ਹਾਂ, ਇੱਕ ਨਾ ਉੱਪਰ ਲਿਆਵੇ ਲੈਣ ਤੇ ਫੇਰ ਛੇਤੀ ਭਰ ਹੋਣਾ ਟੋਆ। ਉਹ ਕਹਣਾ ਸੱਤ ਅੱਠ ਵਾਰੀ ਵਾਹ ਕੇ ਵੀ ਨੀ ਟੋਆ ਭਰ ਹੋਣਾ।
ਇੱਕਣਾ ਫੇਰ ਇੱਕਣਾ ਭਰ ਹੋਣਾ ਟੋਆ, ਇੱਕਣਾ ਭਰ ਹੋਣਾ ਟੋਆ, ਭਰ ਹੋ ਗਿਆ। ਚੱਕੀ ਜਾਓ ਜੜਾਂ ਜਿਹੜੀਆਂ ਕੋਈ ਦਿਖਦੀਆਂ,
अरे लग जाओ काम पे। क्या झाड़ पात रहा।
ਜਿਹੜੀ ਕੋਈ ਦਿਖਦੀ ਹੈ ਚੱਕ ਦੋ ਬਸ। ਲਓ ਜੀ ਪ੍ਰੀਤ ਲੱਗਿਆ ਪੱਟਣ। ਹੂੰ ਇੱਧਰ ਪ੍ਰੀਤ ਪਲਾਓ ਫੇਰਦਾ, ਇੱਧਰ ਇੰਡੋ ਫਾਰਮ ਨੂੰ ਤਵੀਆਂ ਫੇਰਦਾ ਬਾਈ। ਇਹ ਦੋ ਵਾਰ ਨਹੀਂ ਫੇਰਦਾ, ਦੇਖ ਲਾ। ਦੋ ਦੋ ਵਾਰੀ ਫੇਰ, ਦੋ ਦੋ ਵਾਰੀ, ਦੋ ਦੋ ਵਾਰੀ ਉਕਣਾ ਇੱਕ ਇੱਕ ਵਾਰ ਦੋ ਵਾਰੀ ਫੇਰਦੇ ਬਸ। ਮੈਂ ਕਿਹਾ ਉਕਣਾ ਦੋ ਦੋ ਵਾਰੀ ਫੇਰਦੇ ਬਸ, ਵਧੀਆ ਬਣ ਗਿਆ ਐਨ। ਹੂੰ ਰੋਕਦਾ ਬਾਈ, ਤਵੀਆਂ ਵੀ ਰੋਕਦੀਆਂ ਪਪੂਲਰ ਦੀ ਜੜ ਚ।
मुखिया जोर लगा रहा।
ਆਈ ਨਹੀਂ ਪੱਟ ਹੋਣੀਆਂ ਇਹ,
हैं? यार कितने।
ਕੁਹਾੜਾ ਵੀ ਰੱਖਣਾ ਪੈਣਾ ਗੈਲ, ਸਮਝ ਗਿਆ? ਕੁਹਾੜਾ।
हाँ, थोड़ा भी रखना पड़ेगा।
ਹੂੰ
नहीं सरने बाबे तो पत जाता था।
ਹੂੰ ਕੁਹਾੜਾ ਮੰਗਾ ਲਓ ਤੇ। ਭਲਵਾਨ ਇੰਨੀ ਛੇਤੀ ਚਾਹ ਵੀ ਲੈ ਕੇ ਆ ਗਿਆ। ਹੋ
ਥੱਕ ਜੂਗੇ ਬੰਦੇ ਵਾ ਇਹ ਥੱਕ ਜੂ।
ਹੈਂ, ਹਲੇ ਤਾਂ ਗਿੜਾ ਹੀ ਪਹਿਲਾਂ ਦਿੱਤਾ।
ਆ ਦੇ ਆ ਦੇ ਸਾਲਾ ਚਲਾਉਂਦਾ ਚਾਹ ਮੈਨੂੰ ਕਹਿੰਦਾ ਕੱਢ ਲਾ ਪਹਿਲਾਂ ਨਾ ਹੁਣ
जाओ तू रखो, पहले आ जाओ उरे। और देखो क्या कर।
ਵਾਹ ਤੁਹਾਡੀ ਹੈਂ। ਕੋਈ ਕੋਈ ਜਿਹੜਾ ਮੁਸਲੀ ਆ ਦੇਲਾ ਟਰੈਕਟਰ ਨੂੰ ਵੀ ਚੱਕਦੀ ਆ। ਮੈਂ ਟਰੈਕਟਰ ਨੂੰ ਉੱਪਰ ਚੱਕ ਦਿੰਦੀ ਆ। ਹਾਂ, ਉਹ ਟੋਏ ਜੇ ਭਰ ਜਾਂਦੇ, ਟਰੈਕਟਰ ਦਬ ਕੇ ਨਹੀਂ ਚੱਲਦਾ। ਉਹਦੇ ਕਿੱਡੀ ਜੜ ਨਿਕਲੀ। ਹੋ ਸਾਬਤੀ ਛੱਡੀ ਵੀ ਉਹਦੇ ਲੈ।
ਉਹ ਸਾਲੇ ਡੂੰਘੇ ਨਹੀਂ ਨਾ ਪੱਟੇ ਇਹਨਾਂ ਨੇ, ਉੱਪਰ ਤੇ ਸਟਿੰਗ ਹੀ ਤਾਂ ਦੇਖੇ ਹੀ ਆ।
ਹਾਂ,
ਆ ਕਿੱਥੇ ਜਾਣਾ ਜਾਂਦੀ।
ਜਿੱਥੇ ਮੁਸਲੀ ਉੱਪਰ ਤੇ ਤੋੜੀ ਵੀ ਆ। ਚੱਲ ਬਾ ਭਰ ਗਿਆ ਟੋਆ ਹੁਣ। ਜਿਹੜੀ ਇਹ ਜੜਾ ਇਹ ਪੰਗਾ ਪਾਉਂਦੀ ਆ, ਜਿਹੜੀ ਜੜ ਆ
ਯਾਰ ਨੂੰ ਤਾਂ
ਆ ਜੜ ਪਰੇ ਸਲਿੱਪ ਕੱਢਦਾ ਉਹ ਜੜ ਆ ਉਹਦੇ ਥੱਲੇ।
ਆ ਚਲੋ ਫੜਾ ਨਹੀਂ ਦੇਖਦੇ। नहीं करना।
ਹੂੰ ਚੱਕ ਚੱਕ, ਇਹਨਾਂ ਨੂੰ ਚਾਹ ਪਿਲਾ ਦੇ ਤਾਂ ਕੰਡੇ ਪਰਾਉਣਾ ਇਹਨਾਂ ਨੇ। ਆਹੀ ਨੀ ਖਿੱਚ ਹੋਣੀ ਹਰੇਕ ਜੜ।
ਤੇ ਆ ਬਹੁਤ ਜੜਾ ਵਾ।
ਜੇਸੀਬੀ ਤਾਂ ਫਿਰ ਸਾਰਾ ਕੁਝ ਕੱਢ ਦਿੰਦੀ ਆ, ਪਰ ਉਹ ਪੈਸੇ ਜ਼ਿਆਦਾ ਲੱਗਣੇ ਜੇਸੀਬੀ ਨੇ।
पैसे लेगा नहीं।
ਜੇਸੀਬੀ ਨਾਲ ਟਾਈਮ ਬਹੁਤ ਲਾ ਦੇਣਾ।
अगर ये दस लाख में से अगर लाख लगाई
ਚੱਕ ਚੱਕ ਚੱਕ, ਗੱਲਾਂ ਘੱਟ ਛੱਡ। ਆਹ ਲੱਖ ਰੁਪਏ ਦਾ ਹੋਇਆ। ਚੱਲ ਨਹੀਂ ਤਾਂ ਮੈਂ ਕਹਿੰਦਾ ਟਰੈਕਟਰ ਫੋਰ ਬਾਈ ਫੋਰ ਚਾਹੀਦਾ ਯਾਰ, ਹਨਾ।
ਹੂੰ। ਉਹਦਾ ਉਹ ਸਿੰਪਲ ਖੇਤ ਨੂੰ ਫੇਰੀ ਜਾ, ਉਹ ਤਾਂ ਫੇਰੀ ਜਾਣਾ, ਜੜ ਨੂੰ ਔਖਾ ਕਰਦਾ।
ਹੂੰ ਇਹ ਕਹਿੰਦਾ ਮੁਸਲੀਆਂ ਵੀ ਜ਼ਿਆਦਾ ਏ।
ਉਹ ਯਾਰ ਇਹਨੇ ਉੱਪਰ ਤੇ ਤਾਂ ਵੱਢ ਗਏ, ਇਹਨੇ ਉੱਪਰ ਤੇ ਐ ਤਾਂ ਵੱਢੀ ਗਏ ਉਹ ਸਾਲੇ।
ਚਾਹ ਪਾ ਦੇ ਇਹਨਾਂ ਨੂੰ ਤੂੰ, ਮੈਂ ਨਾ ਇੰਨੇ ਹੁਣ ਇੱਕ ਲਾਈਨ ਲਾ ਕੇ ਚਾਹ ਪੀ ਲੂੰਗਾ। ਉਹਦੇ ਕਿੱਡੀ ਜੜ ਚੱਕੀ ਜਾਂਦਾ। ਹੂੰ ਚੱਕੀ ਜਾਓ ਗੈਲ ਦੀ ਗੱਲ ਜਿਹੜੀ ਦਿਖਦੀ ਕੋਈ। ਬਾਕੀ ਹਲਾਂ ਕਾ ਪੱਟ ਹੋਊਗੀਆਂ ਜਿਹੜੀਆਂ ਮਿੱਟੀ ਜਾਈ ਜਾਂਦੀਆਂ, ਜਿਹੜੀ ਮਾੜੀ ਮੋਟੀ ਮਿੱਟੀ ਜਾਂਦੀ ਹਲਾਂ ਕਾ ਪੱਟ ਹੋਊਗੀ, ਜਿਹੜੀ ਡੂੰਗੀ ਉਹਦਾ ਕਾਸੀ ਕਾ ਪੱਟੇ ਨਹੀਂ ਹੋਣੀ।
ਉਹਦਾ
ऐसे ऐसा
ਆਏ ਹਾਏ ਲਾ ਜ਼ੋਰ ਵਨ ਫੋਰ ਬਾਈ ਫੋਰ।
है।
ਹਾਂ ਗੈਲੇ ਨੂੰ ਜੋੜ ਲਾ, ਦੋ ਚਾਰ ਹੋ ਜੂਗੇ।
ਹਾਂ ਤੂੰ ਹੀ ਨਾ
ये सब नहीं पट होगा है।
ਪੱਟ ਹੋ ਜਾਣਾ, ਬਾਅਦ ਚ ਨਿਕਲ ਜਾਣੀ, ਬਾਅਦ ਤੇ ਨਿਕਲ ਜਾਣੀ।
ਜਿਹੜੀਆਂ ਚੱਕ ਹੁੰਦੀਆਂ ਤੁਸੀਂ ਚੱਕੀ ਜਾਓ ਬਸ।
ਚਾਹ ਪੀ ਲਾ।
ਹੂੰ ਠੀਕ ਆ ਚ ਠੀਕ ਆ,
ਬਹੁਤ ਵਧੀਆ ਲੋਟ ਹੈ ਦੇਖੋ ਜੀ।
ਘੁਮਾਉਣਾ ਵੀ ਸੌਖਾ ਇਹ।
ਕਮਾਉਣਾ ਸੌਖਾ ਮੈਂ ਬਹੁਤ ਲੋਟ ਹੈ ਤਾਂ ਕੋਈ ਆਮ ਟਰੈਕਟਰ ਜਿਹੜਾ
ਹਾਂ
ਕਹਿੰਦੇ ਬਿਮਾਰ ਆ ਤੇਰੇ ਹੈ।
ਮਰਜ਼ੀ ਪਾ ਲਵੇ ਇਹਨੂੰ।
ਕੌਣ ਮਿਸਤਰੀਆਂ ਨੂੰ ਕਿਆ ਹੋ ਗਿਆ?
ਹੋ
ਪਤਾ ਨਹੀਂ ਹੈਗਾ, ਬਿਮਾਰ ਆ ਦੇਖ ਲੈ।
ਉਹੀ ਤਾਂ ਕਹਿੰਦਾ, ਇਹਦਾ ਹੈਂਡਲ ਗਏ ਲਈ ਚੱਲ ਪੈਂਦਾ।
ਇਹ ਬਹੁਤ ਵਧੀਆ ਚੀਜ਼ ਹੈ ਦੇਖੋ ਜੀ, ਮੈਨੂੰ ਤਾਂ ਬਹੁਤ ਪਸੰਦ ਹੈ ਇਹ।
ਦੂਏ ਦਾ ਸਾਰੇ ਡਿਸਟ੍ਰੀਬਿਊਟਰ ਲਾਓ, ਫਲਾਣਾ ਕਰੋ।
ਹਾਂ ਦੇਖੋ, ਹਰੇਕ ਦੇ ਹੈ ਟਰੈਕਟਰ ਹੈ ਵੀ ਹਰੇਕ ਦੇ।
ਹਾਂ ਹਰੇਕ ਡਿਸਟ੍ਰੀਬਿਊਟਰ ਵਾਲਾ ਨਹੀਂ ਹੈਗਾ।
ਇੱਕ ਨਹੀਂ ਘੁੰਮ ਜਾਂਦਾ ਇਹ।
ਅੱਛਾ, ਇੱਕ ਉਹ ਹੌਲੇ ਬਹੁਤ ਵਧੀਆ ਹੈ, ਪਿੱਛੇ ਲਵਾਈ ਜਮਾ ਹੈਗੀ।
ਨੇੜੇ ਠੀਕ ਰਹਿੰਦਾ, ਜਿੰਨਾ ਨੇੜੇ ਹੋਊਗਾ ਜਿੰਨਾ ਨੇੜੇ ਹੋਊਗਾ ਉਹਨਾਂ ਵਧੀਆ ਰਹਿੰਦਾ,
ਟਰੈਕਟਰ ਬਹੁਤ ਸੋਹਣਾ ਕਰਦੇ ਹੈ। ਹਾਂ ਜੀ ਹਾਂ,
ਉਹਨਾਂ ਟਰੈਕਟਰ ਖੜਾ ਘੱਟ ਹੁੰਦਾ।
ਮੇਰੇ ਬਹੁਤ ਵਧੀਆ ਜੀ ਇਹ।
ਪੀਲਾ ਚਾਹ ਤਾਂ ਹੀ ਸ਼ਕਤੀਮਾਨ ਬਣੂਗਾ ਤੂੰ ਵੀ। ਦੇਖ ਲੈ ਧੁੱਪਾਂ ਹੁਣ ਕੋਟ ਖਲਾਉਂਦੀ ਆ,
ਹੁਣ ਮਿੰਟਾਂ 'ਚ ਆ ਗਈ ਸਲੀ ਤੇ ਗਰਮੀ ਆਉਣ ਲੱਗ ਗਈ।
ਕੀੜੀਆਂ ਲੜਦੀਆਂ। ਟਰੈਕਟਰ ਤਾਂ ਤੇਰੇ ਵਾਲਾ ਵੀ ਐਡਾ ਹੀ ਆ, ਪੰਗਾ ਇਹ ਵੀ ਫਾਲੇ ਨਹੀਂ ਹੈਗੇ ਕਹਿ।
ਉਹ ਚੱਕਰ ਹੈ।
ਹੋ
ਆਹੋ, ਫਾਲਿਆਂ ਦਾ ਹੋਊਗਾ ਹੁਣ।
ਪਹਿਲਾਂ ਕੇਵੀ ਵਾਲੇ ਦੇ ਦਿੰਦੇ ਤੇ ਉਹ ਵੀ ਨਹੀਂ ਹੁਣ ਦਿੰਦੇ ਹੈਗੇ, ਕਹਿੰਦੇ ਲੋਕਾਂ ਨੇ ਤੋੜ ਤੋੜ ਕੇ ਛੱਡਿਆ ਏ ਉੱਥੇ।
ਅਸੀਂ ਅਸੀਂ ਤਾਂ ਹੀ ਫੇਰ ਤੇ ਲੋਕਾਂ ਨੇ ਰੋਜ਼ ਹੜ ਤੇ ਸਾਲੇ
ਪਚਵੰਜਾ ਪਾਵਰ ਆ ਉਹ ਵੀ, ਉਹ ਪੰਜਾਹ ਹੀ ਮੁੱਲਾ ਦੀ, ਪੰਜਾਹ ਉਣੰਜਾ ਉਹ ਉਣੰਜਾ ਪੰਜਾਹ ਨਹੀਂ ਪਚਵੰਜਾ ਹੋਊ ਬਸ ਉਹ ਵੀ।
ਹੂੰ ਉਹ ਸੱਠ ਹੋਊਗਾ, ਪੰਜਾਹ ਪੰਜਾਹ ਹੋਊਗਾ। ਹਾਂ, ਨਾ ਨਾ, ਪੰਜਾਹ ਹੀ ਹੋਊਗਾ ਫਿਰ।
ਤੇ ਆ ਵੀ ਤਾਂ ਪੰਜਾਹ ਹੈ ਤੇਰੇ ਵਾਲਾ ਪਚਵੰਜਾ।
ਹਾਂ,
ਹੁਣ ਇਹਨੂੰ ਤਵੀਆਂ ਹੈਗਾ ਬਾਅਦ ਹੀ ਸਾਰੇ ਨੂੰ ਆ ਕੱਢ ਕੇ ਨਾ ਬਾਹਰ ਤਵੀਆਂ ਹੈਗਾ ਬਾਅਦ ਹੀ, ਫੇਰ ਕੋਈ ਲੱਭਿਆ ਹੋਊਗੀ, ਫੇਰ ਹਲਾਂ ਹੈਗਾ ਬਾਹਰ ਹੀ ਜਿਹੜੀ ਕੋਈ ਹੋਈ ਚੱਕੀ ਜਾਈ ਗੈਲ ਦੀ ਗੈਲ।
ਆ ਹੁਣ ਬਾਅਦ ਨਾ ਬਸ ਆਹ ਬੋਲਾ ਪੰਮੇ ਦੇ ਗਿਆ ਇਹਦੇ
ਉਹ ਵੀ ਚੀਜ਼ ਆ, ਹਜੇ ਸਮਝਦਾ ਆਉਂਦਾ ਨਹੀਂ ਕਰੇ ਗਿਆ, ਬਹੁਤ ਲਹੂ ਪੀਂਦਾ ਉਹ ਬੰਦਾ। ਵਧੀਆ ਉਹ, ਇਹ ਗੱਲ ਤਾਂ ਹੈ, ਪਰ ਸਮਝਾਉਣਾ ਔਖਾ। ਇਹ ਬੜਾ ਗੇਅਰ ਲਾ ਲੈਂਦਾ ਤਾਂ ਰੁਕਦਾ ਉਹ, ਵੀ ਛੋਟੇ ਗੇਅਰ 'ਚ ਤੋਰੀ ਜਾ ਬਸ।
ਚੱਕਰ ਤਾਂ ਆਹੀ ਪੈਂਦਾ ਹੈ। ਇਹ ਆਵੇ ਬੜਾ ਗੇਅਰ ਲਾਉਣਾ, ਫਿਰ ਰੇਸ ਨਾ ਘੱਟ ਕਰ, ਫਿਰ ਰੇਸ 'ਤੇ ਛੱਡ ਭੈਣ ਚੋਦ ਦੇਖੀ ਜਾਊਗੀ।
ਹਾਂ, ਉਹ ਬੜਾ ਗੇਅਰ ਲਾ ਦਿੰਦਾ ਏ,
ਫਾਲੇ ਮਾਰਨੇ ਤੋੜ ਕੇ
ਰੇਸ ਘੱਟ ਰੱਖ,
ਗਰੇਸ ਘੱਟ ਰੱਖਦਾ, ਵੀ ਤੂੰ ਛੋਟੇ ਗੇਅਰ 'ਤੇ ਤੋਰੀ ਜਾ ਵਧੀਆ ਰਹੂੰਗਾ।
ਇਹਦਾ ਦੇਖ ਲਓ, ਮੈਂ ਕਹਿੰਦਾ ਪੰਜਾਹ
ਕਹਿਣਾ ਇਹਨੇ ਇੱਥੇ ਹੌਲੀ
ਚੱਲ ਮਰਜੀ ਆ, ਚਾਰ ਤਾਂ ਰਹਿ ਗਈਆਂ ਹੁਣ, ਹੁਣ ਕਿਆ ਕਹਿਣਾ
ਨਹੀਂ ਤਾਂ ਦੇਖ ਲਈ ਤੂੰ ਟਰੈਕਟਰ
ਇਹ ਨਿਕਲੇ ਚਾਰ
ਆ। ਫੇ ਅੱਠ ਆ, ਨੌ ਆ,
ਆਹ ਇੱਕ ਅੱਧੇ ਦਸ।
ਰੇਸ ਵਾ ਯਾਰ, ਰੇਸ ਵਿੱਚ ਟਰੈਕਟਰ ਹੁੰਦਾ ਹੈ,
ਦਸ ਆ
ਹਾਂ।
ਫਿਰ ਪਕਾਉਣਾ ਥੋੜਾ ਚੱਕ ਲੈ ਜਾਂਦਾ ਕੰਮ ਨੂੰ।
ਉਹਦਾ। ਹਾਂ ਫਰਕ ਆ ਉਹਦਾ, ਸਲਿੱਪ ਗਿਆ ਚੱਕ ਦਬਦਾ ਨਹੀਂ ਟਰੈਕਟਰ, ਇਹ ਦਬ ਜਾਂਦਾ ਏ। ਹਾਂ ਕੋਟ ਖੋਲਦੇ ਹੁਣ ਲੈ ਆਦੇ ਕਿਹੜਾ ਭੱਜ ਕੇ ਪੈਂਦੇ ਆ। ਚੱਕ ਏ
ਬਾਤ ਨਹੀਂ ਬਸ
ਆ ਚੱਲ ਆ ਛੱਡ ਗਿਆ ਤੂੰ ਵੀ ਵਾਲੇ ਦੇਖ ਲੈ
ਗਲੀ ਪੱਟ ਲਿਆ ਵੀ ਕਿਆ ਕਰੀ
ਆਦੇ ਪੜਤੀ ਉਹਨੇ।
ਮੈਂ ਤੋੜੀ ਤਾਂ ਮੈਂ
ਚਲੋ ਚੱਲ ਚੱਲ ਛੇਤੀ, ਉਹਦੇ ਟਰੈਕਟਰ ਚੱਕ ਹੁੰਦਾ। ਹਾਂ ਚੱਕ ਦੋ ਚੱਕ ਦੋ,
ਇਹ ਥਲੀਆਂ ਬਾਹਰ ਤੇ ਵੀ ਨਿਕਲੀ ਜਾਣੀ।
ਇਹ ਤਾਂ ਨਿਕਲੀ ਹੋ ਜਾਣੀ ਆ
ਮੋਟੀ ਜੀ ਜੜ ਦੇਖ ਲਾ ਬਸ, ਬਹੁਤੀ ਤੰਗ ਕਰਦੀ ਅੱਜ।
ਜਿਹੜੀ ਤੰਗ ਕਰੇ ਬਹੁਤੀ। ਛੋਟੀ ਮੋਟੀ ਜੜ ਨਹੀਂ ਕੁਝ ਵੀ ਕਹਿੰਦੀ।
ਡੱਕਾ ਤੋੜ ਲਾ, ਤੇਰੀ ਕਟਾਈ ਹੋ ਜਾਣੀ। ਹੂੰ ਗੱਲਾਂ ਬੋਲਦਾ, ਗੱਲਾਂ ਆਉਂਦੀਆਂ ਇਹਨੂੰ, ਗੱਲਾਂ ਨਤੀਏ ਡਾਉਨ ਨੂੰ। ਇਹ ਯਾਰ ਬੋਲੇਗਾ ਲੜੀ ਜਾਂਦੇ ਆ ਇਹ।
ਉਹ ਮੇਰੇ ਪੁਲਿਸ ਬੁਲਾ ਲੈ
ਪੁਲਿਸ ਨੂੰ ਪੈਗ ਪਵਾ ਦੇਣ, ਇਕੱਲੇ ਨੇ ਕੁੱਟ ਦੇਣੇ ਸਾਰੇ ਹੀ ਇਹ।
ਉਹ ਬੰਦਾ ਖੜਾ ਉਹਨੂੰ ਪੁਲਿਸ ਬੁਲਾ
ਉਹਨੇ ਇਕੱਲੇ ਨੇ ਸਾਰੇ ਹੀ ਕੁੱਟ ਦੇਣੇ ਇਹ। ਹਾਂ,
ਆਣਾ ਜੇਲ੍ਹ ਚ ਜਾ ਕੇ
ਜਿੱਥੇ ਟਾਇਰ ਆ ਜਾਂਦਾ ਉਹਦੇ। ਹੂੰ ਪਿੱਛੇ ਹੋ ਜਾ, ਪਹਿਲਾਂ ਮੋੜ ਤਾਂ ਲੈਣ ਦੇ।
ਇਹ ਵਾਰੀ ਆਓ ਨੀਚੇ ਮੇਰਾ ਬਾਬਾ
ਟਰੈਕਟਰ ਦੇ ਮੂਹਰੇ ਨਾ ਨਾ ਕਿਤੇ ਬੱਟੇ ਵੀ ਤੇਰੇ ਤੇ ਲਾਉਣੇ ਪੈਣਗੇ, ਦੇਖ ਲਾ। ਚੱਲ ਆਹ ਜੜ ਤਕੜੀ ਆ ਇਹ, ਆਹ ਦੇਖ, ਆਹ ਦੇਖ ਕਿੱਡੀ,
ਆਓ ਜਾਣਾ ਇੱਧਰ ਉਹਦੇ ਗਾਹ ਕਰ ਦੂੰ ਤਾਂ
ਆਹ ਦੇਖ। ਚੱਲ ਖਿੱਚ ਦੇ, ਲੱਗ ਜਾ ਕਹਿਲ ਖੜਾ ਦੇਖਦਾ। ਆਹ ਦੇਖ ਇੱਕ ਚੱਕ ਪਾਲਾ ਪਾਲਾ ਟੋਚਨ ਪਾਲਾ। ਹੁਣ ਤਾਂ ਤਕੜੀ ਜਾੜਾ ਮਿੱਠੂ, ਹਲੇ ਨਹੀਂ ਪੱਟ ਹੋਈ। ਚੱਲ ਉਹ ਦੋ ਸਾਲ ਦਾ ਰਾਸ਼ਨ ਪੂਰਾ ਹੋ ਜਾਣਾ ਇਹਦੇ ਗੱਲ।
ਵੇਚਣਾ ਹੈ ਤਾਂ ਮਹਿੰਗਾ ਮਿਲਣਾ ਇਹਨਾਂ ਨੂੰ।
ਇਹਨਾਂ ਨੇ ਥੋੜੋ ਲੈਣਾ, ਭੋਲੂ ਦੀ ਗੱਲ ਕਰਦਾ ਮੈਂ।
हम लोगों को पोलू सरदार देवे नहीं करेगा।
ਨਾਲੇ ਆ ਲੱਗਣ ਤੇ ਤਾਂ ਸਹੀ ਹੈ। ਹਾਂ ਚੱਲ
ਨੱਕ ਤੋਂ ਥੋੜੇ ਦੱਬ ਹੋ ਗਈ, ਨੱਕ ਤੋਂ ਥੋੜੇ ਦੱਬ ਹੋ ਜਾਣੀ ਜਾਨੂੰ।
ਦੱਬਦਾ ਹੋਣੀ ਓ ਆ ਹੁਣ। ਲੈ ਚੱਲ ਪਿੱਛੇ ਹੋ ਜਾ ਪਿੱਛੇ।
ਤੇ ਹੋ ਜਾ। ਉਰੇ ਤਾਂ ਦੂਏ ਸਿਆੜੇ ਕੱਢੇ ਆ ਸਿੰਪਲ ਵਾਲੇ।
ਕਿਹੜੇ? ਹਾਂ ਸਿੰਪਲ ਬੀਜਣਾ, ਸਿੰਪਲ ਬੀਜ ਲਾ, ਬੈੱਡਾਂ ਵਾਲਾ ਬੀਜਣਾ, ਬੈੱਡਾਂ ਵਾਲਾ ਬੀਜ ਲਾ।
ਨਹੀਂ, ਉਰੇ ਊਂ ਵੀ ਬੂਟੇ ਤਾਂ ਲੱਗ ਜਾਣੇ
ਹਾਂ ਬੂਟੇ ਤਾਂ ਲੱਗ ਜਾਣੇ
ਨੇੜੇ ਸਿਆੜੇ, ਠੀਕ ਆ। ਦੂਏ ਵੀ ਹੁਣ ਖੋਲ ਲੈਂਗੇ ਹੋਰ ਮਾੜਾ ਮਾੜਾ ਜਿਹਾ
ਉਹ ਚ ਵੀ ਤਾਂ ਲਾਈਨ ਨੇ ਨੇੜੇ ਕਰਨੇ ਆ। ਤੇ ਤਾਂ ਲਿਆਂਦਾ ਫੋਨ
ਲਾਵਾ।
ਉਹੀ ਜਿਹੜਾ ਫੂਕ ਹੋਇਆ ਉਹੀ ਫੇਰ ਲਿਆ ਆ
ਹੂੰ ਕਿੰਨੇ ਦਾ ਮਿਲਿਆ?
ਸਾਢੇ ਸਤਾਰਾਂ ਸੌ ਦਾ।
ਡਬਲ ਸਿਮ ਹੋਣਾ ਇਹ ਤਾਂ।
ਹੂੰ ਪਹਿਲਾਂ ਵੀ ਇਹੀ ਤਾਂ।
ਪਹਿਲਾਂ ਵਾਲਾ ਛੋਟਾ ਤਾਂ, ਇਹ ਬੜਾ ਹੈ।
ਨਾ ਨਾ ਐਡਾ ਹੀ ਤਾਂ ਆਹੀ ਸੇਮ ਕਾਪੀ ਤਾਂ ਆਹੀ ਆਹੀ ਨੰਬਰ ਤਾਂ।
ਨੰਬਰ ਨਿਕਲਿਆ ਐਵੇਂ ਨਿਕਲ ਗਿਆ।
ਹਾਂ ਨੰਬਰ ਕਿਹੜਾ ਲਿਆ ਨੰਬਰ? ਹਾਂ ਨਾ ਪੁਲਿਸ ਰਿਪੋਰਟ
ਰਿਪੋਰਟ ਦੀ ਲੋੜ ਤਾਂ ਪੈਂਦੀ ਨਹੀਂ, ਤੇਰੇ ਹੱਥ 'ਚ ਤਾਂ ਹੈਗਾ ਤਾਂ ਸਿਮ ਤੇ।
ਤੇ ਉਹਦੇ ਨੰਬਰ ਨਹੀਂ ਦੇਣਾ ਹੈਗੇ।
ਅੱਛਾ, ਤੈਂ ਕਿਹੜੇ ਖੋਇਆ ਤਾਂ ਜਾਂਦਾ?
ਹੋਇਆ ਨਹੀਂ, ਉਹ ਨੰਬਰ ਨਹੀਂ ਤੇ ਹੈਗੇ ਅਵੇਲੇਬਲ ਜਿਹੜੇ ਸਿਮ ਦੇ ਉੱਪਰ ਹੁੰਦੇ ਆ।
ਹਾਂ,
ਉਹ ਕਹਿੰਦਾ ਬਾਈ ਜੇ ਨੰਬਰ ਹੁੰਦੇ ਫੇਰ ਤੈਨੂੰ ਇੱਕ ਨਹੀਂ ਦੇ ਦੇਣਾ ਤਾਂ। ਉਹ ਫੂਕ ਹੋ ਗਿਆ ਨਾ ਨੰਬਰ, ਉਹ ਕਹਿੰਦਾ ਵੀ ਤੈਨੂੰ ਪੁਲਿਸ ਰਿਪੋਰਟ ਲਿਖਾਉਣੀ ਪੈਣੀ ਆ। ਕੱਲ ਸਰਵੇ ਨਹੀਂ ਤਾਂ ਚੱਲ, ਸਰਵਰ ਨਹੀਂ ਤਾਂ ਚੱਲਦਾ, ਅੱਜ ਪੁਲਿਸ ਰਿਪੋਰਟ ਲਿਖਾ ਕੇ ਫਿਰ ਫੇਰ ਉਹਨਾਂ ਤੇ ਲੈ ਕੇ ਆਇਆ।
ਨਿਕਲ ਗਿਆ ਜਾਣੀ ਕਿ।
ਨਿਕਲ ਗਏ, ਨਿਕਲਣੇ ਤਾਂ ਹੈਗੀ ਤੇ ਯਾਰ ਮੇਰੇ ਸਿਮ ਤੇ ਨਿਕਲੂਗਾ ਤੇ ਨਹੀਂ ਆਪਣੇ।
ਅਸੀਂ ਕਹਿਣਾ ਭਾਈ ਚੋਰੀ ਕਰਿਆ ਉਹਦੇ ਨੇ।
ਲੈ ਮੇਰੇ ਸਿਮ ਤੇ ਕੱਢੂਗੇ ਕਾਤੇ ਨਹੀਂ ਉਹ, ਮੈਨੂੰ ਐਂ ਦੱਸ। ਬਾਕੀ ਤੇ ਸਭ ਤੇ ਉਰੀ ਨਿਕਲ ਜਾਂਦੇ ਅੱਡੇ ਪਰ।
ਬਾਕੀ ਦੇ ਕੀ ਕਹਿਣਾ, ਬੀ ਐਸ ਐਨ ਐਲ ਦਾ ਤੇਰਾ?
ਏਅਰਟੈਲ ਦੇ ਹਾਂ
ਹਾਂ, ਉਹ ਐਕਸਚੇਂਜ ਚ ਨਿਕਲਦਾ ਮੈਨੂੰ ਲੱਗਦਾ।
ਬੀ ਐਸ ਐਨ ਐਲ ਦੇ ਤੇ ਮੇਰੇ ਦੋਵੇਂ ਬੀ ਐਸ ਐਨ ਐਲ ਦੇ ਤੇ ਉਹਦੇ ਚ
ਹਾਂ,
ਬੀ ਐਸ ਐਨ ਐਲ ਦੇ ਉੱਤੇ ਨਿਕਲਦੇ ਆ। ਸੁਣ ਲਈ ਦੀਆਂ
ਮੈਂ ਕੱਲ ਨੂੰ ਭਈਏ ਬੁੱਕ ਕਰ ਦੇਣੇ, ਬੀਜ ਦੇਣਾ ਆਪਾਂ ਨੇ ਬਸ।
ਲੇਟ ਨਹੀਂ ਕਰਨਾ ਹੈਗਾ ਇੰਨਾ।
ਹਾਂ, ਲੇਟ ਨਹੀਂ ਕਰਨਾ, ਦਿਹਾੜੀ ਲੰਘਣ ਨਹੀਂ ਦੇਣੀ।
ਹਾਂ ਧੁੱਪਾਂ ਨਹੀਂ ਲੱਗਣ ਦੇਣੀ ਗਾ,
ਹਾਂ, ਖੇਤ ਨੂੰ ਹਵਾ ਦਾ ਸਾਹ ਤਾਂ ਲੈਣ ਨਹੀਂ ਦੇਣਾ।
ਫਿਰ ਤਾਂ ਕੰਮ ਖਰਾਬ ਹੋ ਜੂ ਜੇ ਸਾਹ ਲੈ ਲਿਆ।
ਆਹ
ਡੁੱਬੀ ਤਾਂ ਕਹਿੰਦਾ ਜੇ ਸਾਹ ਨਹੀਂ ਆਇਆ, ਜੇ ਸਾਹ ਆ ਗਿਆ ਫੇਰ ਥੋੜਾ ਡੁੱਬਣਾ।
ਉਹੀ ਗੱਲ ਆ।
ਬੀਜ ਦੇ ਕੱਲ੍ਹ ਨੂੰ ਕਰਨਾ, ਕਹਿੰਦਾ ਰੇਹ ਪਾਉਣਾ ਕੱਲ ਪਰਸੋਂ ਨੂੰ। ਮੈਂ ਕਿਹਾ ਰੇਹ ਤਾਂ ਪਾ ਲਾ ਕੋਈ ਨਹੀਂ।
ਪਹਿਲਾਂ ਲੇਜ਼ਰ ਹੋਣਾ ਫੇਰ ਇਹ ਪਾਉਣਾ।
ਇਹਨੇ ਦੇਖ ਤੇ ਲੈ, ਇਹਨੇ ਦੇਖਦਾ ਜਾਈ ਤੂੰ ਕੱਲ੍ਹ ਨੂੰ ਪਾ ਦੇਣਾ ਵਾਹ ਕੇ ਕਮਾਲ ਪਰ ਵੀ।
ਲੈ
ਮੈਂ ਤੂੰ ਲੇਜ਼ਰ ਤਾਂ ਕਰਾ ਲਾ,
ਲੇਜ਼ਰ ਕਰਾਉਣਾ ਯਾਰ, ਲੇਜ਼ਰ।
ਕਰਾ ਦੇ ਕੱਲ੍ਹ ਨੂੰ।
ਬਾਕੀ ਮਾਲਕਾਂ ਦੀ ਮਰਜ਼ੀ ਹੈ, ਸਾਡਾ ਤਾਂ ਕਹਿਣਾ ਫਰਜ਼ ਆ। ਉਹਦੇ ਗਾਣੇ ਸਤਿ ਸ੍ਰੀ ਅਕਾਲ ਦਾ ਜਵਾਬ ਦੇਣਾ ਨਾ ਦੇਣਾ ਮਾਲਕਾਂ ਦੀ ਮਰਜ਼ੀ ਹੈ, ਬੁਲਾਉਣਾ ਤੁਹਾਡਾ ਫਰਜ਼ ਆ।
ਸਾਡੀ ਤਾਂ ਬੁਲਾਉਣਾ ਸਾਡਾ ਫਰਜ਼ ਆ, ਇਹਨੇ ਕਿਆ ਮੰਨਣਾ, ਮਤਲਬ ਇਹ ਨਹੀਂ।
ਮਾਲਕਾਂ ਦੀ ਮਰਜ਼ੀ ਹੈ ਬਾਈ। ਬਾਕੀ
ਜੇ ਮੰਨ ਗਿਆ ਫਿਰ ਤਾਂ ਗੱਲੇ ਖਰਾਬ ਆ।
ਤੇ ਤੇਰੀ ਫਿਰ ਪੱਚੀ ਟਰਾਲੇ ਲਈਆਂ ਹੋਈਆਂ।
ਹਾਂ ਲਿਆ ਭਰ ਗਿਆ ਫੁੱਲ ਟਰਾਲਾ ਸ਼ਾਹੀ, ਦੇਖ ਲੈ।
ਹਾਂ ਹਾਂ।
ਹਜੇ ਤਾਂ ਹੋਰ ਨਿਕਲੇ ਆਉਣੀ ਆ, ਦੇਖੀ ਤੂੰ ਰੇੜਾ
ਰੇੜਾ ਮਤਲਬ ਟਰਾਲੀ ਹੋਰ ਹੋ ਜਾਣੀ।
ਜਿਹੜਾ ਇਹ ਜਿਹਾ ਹੋਰ ਹੋ ਜਾਣਾ ਹੀ ਆ ਇਹਨੇ ਕਾ
ਜਿਆਦੀ ਦੇ ਵਿੱਚ ਤਾਂ ਫੇਰ ਨੇ ਨਾ ਹਲ ਹੋਰ ਨਿਕਲੀ ਜਾਣੀ ਆ ਵਿੱਚ ਤੇ।
ਇਹ ਜਿਹਾ ਮਾਲ ਬਹੁਤ ਨਿਕਲਣਾ ਹੈ।
ਤੈਨੂੰ ਕਹੇ ਤਾਂ ਵੀ ਦੋ ਤਿੰਨ ਰੇੜੇ ਪੱਕੇ ਆ।
ਹਾਂ ਹਾਂ ਆਰਾਮਦਾਰੀ ਗੱਲ।
ਚੱਲ ਵਧੀਆ।
ਹਾਂ, ਆਪਣੇ ਤਰਾ ਲੈ ਇਹਨੂੰ ਤੇ ਖੋਲ ਦਿੰਦਾ ਟਰਾਲਾ, ਤਾਰ ਦੇ।
ਹੈ ਆ ਜਿੰਨਾ ਉਤਰਿਆ ਅੱਧਾ ਘੰਟਾ ਲੱਗਿਆ ਜਿੰਨਾ ਵੀ ਫਿਰ
ਉਤਰ ਜਾਣਾ ਜਿੰਨਾ ਇਹਦਾ ਜੈਕ ਵਾਲਾ, ਪਰ ਜੈਕ ਕਸਿਆ ਵੀ ਨਹੀਂ ਤਾਂ ਕੱਦਾ ਖਾਲੀ ਕਰ ਦੇਣਾ ਤਾਂ।
ਨਾ ਘਰ ਮੋਟਰ ਦਾ ਇਹਨਾਂ ਨੇ ਉਹ ਕਰ
ਮੋਟਰ 'ਤੇ ਕਿੱਥੇ ਬਚਣਾ ਉਰੇ? ਇਹਨਾਂ ਨੇ ਰੋਜ਼ ਇੱਕ ਫੂਕ ਦੇ ਕਰਨਾ, ਇੱਥੇ ਕਿ ਪਤਾ ਲੱਗਣਾ। ਉਹ ਦੇਖ।
ਮੁੜੇ ਕਰ ਲੋ ਇਕੱਠਾ ਕਰਨਾ ਜਾਂ ਥੋੜੀ ਮਾਰ ਕੇ ਬਾਅਦ ਚ।
ਬਾਲ ਵੀ ਇਕੱਠਾ ਕਰ ਲਏ ਇੱਥੇ ਜਿਹੜਾ ਕੱਢੂਗੇ ਹਲਾਂ ਦਾ।
ਨਾ ਹਾਂ, ਇਹਨੇ ਨੀ ਕਰਨਾ ਇਕੱਠਾ।
ਹਾਂ,
ਇਹਨਾਂ ਨੂੰ ਕਿਹਾ ਲੋੜ ਪਈ ਜਿਹਦੇ ਕੰਮ ਪਰ ਜਾਉਂਗੇ, ਬਾਲਣ ਲੈ ਕੇ ਹੀ ਆਉਂਗੇ।
ਸੁੱਕਾ ਲਿਆਉਣਾ ਇਹਨੇ ਤਾਂ, ਇਹ ਗਿੱਲੀ ਨਾ ਖਾਉਂਗੇ।
ਹਾਂ
ਬਹੁਤ ਬਾਲਣ ਇਕੱਠਾ ਕਰ ਲਏ ਹਮ ਲੋਗ।
ਹਾਂ ਹਾਂ
ਸੁੱਕਾ ਬਾਲਣ ਬਹੁਤ ਆ, ਉਹਦੇ ਤਾਂ ਬਾਲਣ ਕਿੰਨਾ ਪਿਆ ਇਹਨਾਂ ਦਾ।
ਹਾਂ, ਇਹਨਾਂ ਕੋਈ ਆਓ।
ਚੱਲ ਭਰ ਗਿਆ ਜੀ ਫੁੱਲ ਟਰਾਲਾ। ਓਏ ਇਹਨੂੰ ਉਹਦੇ ਪਰ ਘੇਰਿਆ ਆਰੇ ਪਰ ਲੈ ਜਾਈ,
ਨਾ
ਨਾ ਠੀਕ ਹੈ ਜੀ, ਰੇਟ ਬਣਾ ਲੈਣਾ ਪਹਿਲਾਂ ਯਾਰ।
ਉਹ ਮਿਲੂਗਾ ਹੀ ਕੁਛ। ਲੈ
ਖਾ ਲੈਣਾ ਘਰ।
ਤੀਹ ਚਾਲੀ ਕੁਇੰਟਲ ਹੋ ਜਾਣਾ, ਦੇਖ ਲਈ। ਚਾਲੀ ਕੁਇੰਟਲ ਹੋ ਗਿਆ, ਜੇ ਦੋ ਸੌ ਵੀ ਲੱਤਾ ਛੇ ਹਜ਼ਾਰ ਅੱਠ ਹਜ਼ਾਰ ਦਾ ਹੋ ਗਿਆ। ਦੇਖ ਲਾ, ਨੋਟ ਵੱਟਣ ਦਾ ਟਾਈਮ ਹੈਗਾ ਕਿ ਨਤੀਆ ਹਲੇ।
ਨਹੀਂ ਨਹੀਂ,
दियो अरे पर माल बन जाएगा।
ਹੋਰ ਕਿਆ।
पैसा उन्होंने देना ही ना।
ਹਾਂ ਲੈ ਆ ਉਰੇ ਨੂੰ, ਆ ਜਿਹੜੇ ਹੈਗੀਆਂ ਜੜਾਂ ਜੀਆਂ ਦੋ, ਆ ਜੱਸੇ ਦਾ ਦੇ ਕੇ ਆ ਕੁਆੜਾ
ਇਹਦੇ ਜਗੂ ਆਹੀ ਆਹੀ
ਇੱਧਰ ਤੇਰੇ ਕਹਿੰਦਾ ਹਲੇ ਹੋਰ ਨਿਕਲੇ ਆਉਣੀ ਆ ਪਿੱਛੇ ਤੇ।
ਆ ਲੈ ਜਾਣਾ ਕੁਆੜਾ ਦੇ ਆਊਗਾ।
ਹਜੇ ਤਾਂ ਇਹ ਕਹ ਤੇਰੇ ਵਾਸਤੇ ਤਾਂ ਇਹਦੇ ਚ ਹੀ ਨਿਕਲੇ ਆਉਣੀ ਆ ਕਿ ਸ਼ਾਹੀ ਇੰਨੀ ਜੜ ਨਿਕਲਣੀ ਆ ਹਲੇ।
ਆ ਪੂਰੀਆਂ।
ਚੱਲ ਲੈ ਜਾ ਘਰ ਨੂੰ ਜਾ ਹੁਣ, ਗੇਰ ਕੇ ਤਾਂ ਤਾਂ ਨਹੀਂ ਆਉਣਾ ਹੈਗਾ।
ਘਰ ਤਾਰ ਲੈਣਾ।